ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਸੂਟ ਦੇ ਫੀਟਿੰਗ ਦੇ ਨਿਸ਼ਾਨ ਤੇ ਫੀਟਿੰਗ ਦੀ ਸਿਲਾਈ ਲਾਵਾਂਗੇ ਜੀ, ਤੇ ਤੁਹਾਨੂੰ ਦੱਸਾਂਗੇ ਤੁਹਾਡੀ ਫੀਟਿੰਗ ਕਿਸ ਤਰੀਕੇ ਨਾਲ ਵਧੀਆ ਆ ਸਕਦੀ ਆ, Perfect fitting ਆ ਸਕਦੀ ਆ ਤੇ ਆਪਾਂ ਕਿਵੇਂ ਸਿਲਾਈ ਲਾਉਣੀ ਆ। ਠੀਕ ਹੈ ਜੀ। ਦੇਖੋ ਜੀ, ਸੂਟ ਵਿੱਚ ਆਪਾਂ ਪਲੇਟਸ ਵਗੈਰਾ ਪਾ ਰੱਖੀਆਂ ਤੇ ਆਪਾਂ ਸੂਟ ਨੂੰ ਇਸ ਤਰੀਕੇ ਨਾਲ ਫੋਲਡਿੰਗ ਕਰ ਲਿਆ। ਠੀਕ ਹੈ ਜੀ, ਤੇ ਬਰਾਬਰ ਬਰਾਬਰ ਕਰ ਲਿਆ। ਦੇਖੋ, ਆਪਣਾ ਸਾਰਾ ਕੱਪੜਾ ਇੱਥੇ ਬਰਾਬਰ ਬਰਾਬਰ ਆ ਦੋਨੇ ਪਾਸੇ ਤੇ ਉੱਪਰੋਂ ਗਲਾ ਵੀ ਆਪਣਾ ਬਰਾਬਰ ਹੈ ਇਸ ਤਰੀਕੇ ਨਾਲ। ਤੇ ਇੱਥੇ ਆਪਣੇ ਹਿੱਪ ਦੇ ਨਿਸ਼ਾਨ ਜਿੱਥੇ ਲੱਗੇ ਸੀ, ਉੱਥੋਂ ਵੀ ਆਪਾਂ ਬਰਾਬਰ ਕਰ ਲਿਆ। ਜਿਹੜੇ ਆਪਾਂ ਹਿੱਪ ਦੇ ਕੱਟ ਲਾਉਣੇ ਆ, ਦੇਖੋ ਉਹ ਕੱਟ ਨਾਲ ਕੱਟ ਮਿਲਾਏ ਆ ਇੱਥੇ ਆਪਾਂ। ਹਾਂਜੀ, ਜਿਹੜੇ ਆਪਾਂ ਹਿੱਪ ਤੇ ਕੱਟ ਲਾਏ ਆ ਤੇ ਕੱਟ ਨਾਲ ਕੱਟ ਮਿਲਣੇ ਚਾਹੀਦੇ ਆ, ਤਾਂ ਹੀ ਆਪਣੀ ਫੀਟਿੰਗ ਵਾਲੀ ਸਿਲਾਈ ਸਹੀ ਆਊਗੀ। ਠੀਕ ਹੈ ਜੀ। ਤੇ ਸਭ ਤੋਂ ਪਹਿਲਾਂ ਫੀਟਿੰਗ ਦੇ ਨਿਸ਼ਾਨ ਲਾਉਣੇ ਆ। ਇੱਥੋਂ ਆਪਣਾ ਕੱਪੜਾ ਬਿਲਕੁਲ ਸਹੀ ਹੋਣਾ ਚਾਹੀਦਾ। ਛੇ ਇੰਚ ਟੇਪ ਰੱਖਾਂਗੇ ਇਸ ਤਰੀਕੇ ਨਾਲ ਆਪਾਂ ਤੇ ਜਿੰਨੀ ਆਪਣੀ ਫਿਟਿੰਗ ਹੈ ਉੱਥੇ ਆਪਾਂ ਨਿਸ਼ਾਨ ਲਾ ਦਿਆਂਗੇ। ਠੀਕ ਹੈ ਜੀ। ਆਪਣੀ ਫਿਟਿੰਗ ਹੈਗੀ ਵੀਹ ਇੰਚ, ਵੀਹ ਇੰਚ ਦਾ ਹਾਫ ਹੋ ਗਿਆ ਦਸ, ਇਸ ਤਰੀਕੇ ਨਾਲ। ਇਸ ਤੋਂ ਬਾਅਦ ਆਪਾਂ ਲਾਉਣੀ ਕਮਰ ਦੀ ਮਾਰਕਿੰਗ। ਜਿੱਥੇ ਆਪਣੀ ਆ ਕਮਰ ਵਾਲੀ ਪਲੇਟ ਪਈ ਹੈ, ਇਹਦੇ ਥੱਲੇ ਆਪਾਂ ਮਾਰਕਿੰਗ ਕਰਨੀ ਹੈ। ਇੱਥੇ ਕਮਰ ਦੀ ਨਿਸ਼ਾਨ ਨਹੀਂ ਲਾਉਣੇ ਆਪਾਂ, ਇੱਥੇ ਕਮਰ ਦੇ ਨਿਸ਼ਾਨ ਲਾਉਣੇ ਆ। ਠੀਕ ਹੈ ਜੀ। ਕਮਰ ਆਪਣੀ ਹੈਗੀ ਸਤਾਰਾਂ ਇੰਚ, ਸਤਾਰਾਂ ਦਾ ਹਾਫ ਹੋ ਗਿਆ ਸਾਢੇ ਅੱਠ, ਇੱਥੇ ਆ ਹੋ ਗਏ ਕਮਰ ਦੇ ਨਿਸ਼ਾਨ। ਇਸ ਤੋਂ ਬਾਅਦ ਆਪਾਂ ਹਿੱਪ ਦੇ ਨਿਸ਼ਾਨ ਲਾਉਣੇ ਆ। ਹਿੱਪ ਜਿੱਥੇ ਆਪਣੇ ਕੱਟ ਲੱਗੇ ਹੋਏ ਉੱਥੇ ਨਿਸ਼ਾਨ ਲਾਵਾਂਗੇ। ਹਿੱਪ ਹੈਗੀ ਆਪਣੀ ਵੀਹ ਇੰਚ, ਵੀਹ ਦਾ ਹਾਫ ਹੋ ਗਿਆ ਦਸ ਇੰਚ। ਠੀਕ ਹੈ ਜੀ। ਆਹ ਹੋ ਗਿਆ ਆਪਣੇ ਨਿਸ਼ਾਨ ਲੱਗ ਗਏ ਸਾਰੇ ਫਿਟਿੰਗ ਦੇ। ਇਸ ਤੋਂ ਬਾਅਦ ਆਪਾਂ ਇੱਥੋਂ ਇਸ ਤਰੀਕੇ ਨਾਲ ਇੰਚ ਟੇਪ ਰੱਖਣਾ, ਇਸ ਤਰ੍ਹਾਂ ਕਮਰ ਤੀਕ ਲੈ ਕੇ ਜਾਵਾਂਗੇ ਇਹਨੂੰ ਇਸ ਤਰ੍ਹਾਂ। ਠੀਕ ਹੈ ਜੀ। ਅਗਰ ਤੁਹਾਡੀ ਫਿਟਿੰਗ ਜ਼ਿਆਦਾ, ਬ੍ਰੈਸਟ ਹੈਵੀ ਆ, ਤਾਂ ਤੁਸੀਂ ਢਾਈ ਇੰਚ ਦਾ ਸਿੱਧਾ ਨਿਸ਼ਾਨ ਲਾ ਕੇ ਇੱਥੋਂ ਕਮਰ ਦੀ ਮਾਰਕਿੰਗ ਕਰ ਸਕਦੇ ਆ, ਨਹੀਂ ਤੁਸੀਂ ਇਸ ਤਰੀਕੇ ਨਾਲ ਕਮਰ ਦੀ ਮਾਰਕਿੰਗ ਕਰ ਸਕਦੇ ਆ। ਇਸ ਤੋਂ ਬਾਅਦ ਇੱਥੋਂ ਨਿਸ਼ਾਨ ਤੇ ਲਾਵਾਂਗੇ ਇੱਥੇ ਇਸ ਤਰੀਕੇ ਨਾਲ। ਠੀਕ ਹੈ ਜੀ। ਤੁਸੀਂ ਇਸ ਤਰੀਕੇ ਨਾਲ ਮਾਰਕਿੰਗ ਦੇ ਨਿਸ਼ਾਨ ਲਾਉਂਗੇ ਫਿਟਿੰਗ ਵਾਲੇ ਤਾਂ ਤੁਹਾਡੀ ਫਿਟਿੰਗ ਬਹੁਤ ਵਧੀਆ ਆਊਗੀ। ਤੇ ਇਸ ਤੋਂ ਬਾਅਦ ਆਪਾਂ ਇਹਨਾਂ ਨਿਸ਼ਾਨ ਨੂੰ ਦੂਜੇ ਪਾਸੇ ਕੱਢ ਦਾਂਗੇ ਇਸ ਤਰੀਕੇ ਨਾਲ, ਇਸ ਤਰ੍ਹਾਂ। ਜਿਵੇਂ ਜਿਵੇਂ ਤੁਹਾਡੇ ਨਿਸ਼ਾਨ ਲੱਗਿਆ ਉੱਥੇ ਉੱਥੇ ਤੁਸੀਂ ਇਸ ਤਰੀਕੇ ਨਾਲ ਮਾਰਕਿੰਗ ਕਰ ਦੇਣੀ ਆ, ਜਿਹਦੇ ਨਾਲ ਕਿ ਦੋਨੇ ਪਾਸੇ ਆਪਣੀ ਫਿਟਿੰਗ ਦੇ ਨਿਸ਼ਾਨ ਇੱਕੋ ਜਿਹੇ ਹੋਣਗੇ। ਅਗਰ ਤੁਹਾਡੇ ਕੋਲ ਇਹ ਚੱਕਰੀ ਜੀ ਨਹੀਂ ਹੈਗੀ ਆ, ਤੁਸੀਂ ਇਹਨੂੰ ਮੀਸ਼ੋ ਤੋਂ ਮੰਗਵਾ ਸਕਦੇ ਆ। ਇਸ ਤੋਂ ਬਾਅਦ ਦੂਜੇ ਪਾਸੇ ਇਸ ਤਰੀਕੇ ਨਾਲ ਨਿਸ਼ਾਨ, ਦੇਖੋ ਆਪਣੇ ਨਿਸ਼ਾਨ ਨਿਕਲੇ ਇਧਰਲੇ ਪਾਸੇ ਤੇ ਇਹਨਾਂ ਨਿਸ਼ਾਨਾਂ ਦੀ ਆਪਾਂ ਮਾਰਕਿੰਗ ਕਰ ਦੇਣੀ ਆ। ਠੀਕ ਹੈ ਜੀ। ਇਸ ਤੋਂ ਬਾਅਦ ਆਪਾਂ ਲਾਉਣੀ ਨੇ ਸਿਲਾਈ। ਇਸ ਤੋਂ ਬਾਅਦ ਆਪਾਂ ਤੀਰੇ ਦੀ ਸਿਲਾਈ ਲਾਵਾਂਗੇ। ਠੀਕ ਹੈ ਜੀ, ਇਸ ਤਰੀਕੇ ਨਾਲ।
ਇਸ ਤੋਂ ਬਾਅਦ ਦੂਸਰੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਤੀਰੇ ਦੀ ਸਿਲਾਈ ਲਾ ਦੇਣੀ ਹੈ। ਤੀਰੇ ਦੀ ਸਿਲਾਈ ਲੱਗ ਗਈ ਆ। ਇਸ ਤੋਂ ਬਾਅਦ ਆਪਾਂ ਫਿਟਿੰਗ ਵਾਲੀ ਸਿਲਾਈ ਲਾਉਣੀ ਆ। ਉਹ ਆਪਾਂ ਕਿਵੇਂ ਲਾਉਣੀ ਹੈ? ਦੇਖੋ, ਆਪਣੇ ਜਿਹੜੇ ਆਹ ਕੱਟ ਲੱਗੇ ਸੀਗੇ, ਆਹ ਹੋ ਗਿਆ ਬੈਕ ਵਾਲੀ ਸਾਈਡ, ਇਹ ਹੋ ਗਿਆ ਫਰੰਟ ਵਾਲੀ ਸਾਈਡ। ਉਹਨੂੰ ਕੱਟ ਨੂੰ ਕੱਟ ਆਪਾਂ ਇਸ ਤਰੀਕੇ ਨਾਲ ਮਿਲਾ ਦੇਣਾ। ਕੱਟ ਬਿਲਕੁਲ ਬਰਾਬਰ ਹੋਣਾ ਚਾਹੀਦਾ ਦੋਨੇ ਸਾਈਡ ਦਾ, ਉੱਪਰ ਨੀਚੇ ਨਹੀਂ ਹੋਣਾ ਚਾਹੀਦਾ। ਠੀਕ ਹੈ ਜੀ, ਇਸ ਤਰ੍ਹਾਂ। ਇਸ ਤੋਂ ਬਾਅਦ ਆਪਾਂ ਇਸ ਤਰੀਕੇ ਨਾਲ ਰੱਖਾਂਗੇ ਇੱਥੋਂ, ਇਸ ਤਰੀਕੇ ਨਾਲ। ਇੱਥੋਂ ਜਿਹੜਾ ਹੈਗਾ ਆਪਣਾ ਕੱਪੜਾ ਬਰਾਬਰ ਹੋਣਾ ਚਾਹੀਦਾ। ਇਸ ਜਗ੍ਹਾ ਤੋਂ ਕਮਰ ਵਾਲੀ ਪਲੇਟ ਦੇ ਥੱਲੇ ਥੱਲੇ ਆਪਣਾ ਕੱਪੜਾ ਬਿਲਕੁਲ ਬਰਾਬਰ ਹੋਣਾ ਚਾਹੀਦਾ ਜਿਹੜਾ ਆਪਾਂ ਸਿਲਾਈ ਲਾਵਾਂਗੇ। ਤੇ ਇੱਥੇ ਆਪਣਾ ਅੱਧਾ ਇੰਚ ਕੱਪੜਾ ਘੱਟ ਹੋਣਾ ਚਾਹੀਦਾ ਹੈਗਾ ਬੈਕ ਵਾਲੇ ਨਾਲ ਫਰੰਟ ਵਾਲਾ। ਠੀਕ ਹੈ ਜੀ, ਇਸ ਤਰੀਕੇ ਨਾਲ। ਤੇ ਇੱਥੇ ਵੀ ਆਪਣਾ ਅੱਧਾ ਕੁ ਇੰਚ ਜਾਂ ਅੱਧੇ ਇੰਚ ਤੋਂ ਕੱਪੜਾ ਘੱਟ ਹੋਊਗਾ ਜਿੱਥੇ ਆਪਾਂ ਫਿਟਿੰਗ ਵਾਲੀ ਸਿਲਾਈ ਲਾਉਣੀ ਹੈ। ਨੇੜੇ ਕਰਕੇ ਦੇਖੀਂ ਪੁੱਤ, ਦੇਖੋ ਬੈਕ ਵਾਲਾ ਆਪਣਾ ਵੱਧਦਾ, ਫਰੰਟ ਵਾਲਾ ਆਪਣਾ ਘਟਦਾ। ਇਹ ਕਿਵੇਂ ਘਟਦਾ? ਆਪਣਾ ਆਹ ਕਮਰ ਵਾਲੀ ਪਲੇਟ ਪਾਈ ਹੈ, ਇਹਦੇ ਕਰਕੇ ਆਪਣਾ ਕੱਪੜਾ ਘਟਦਾ ਹੈਗਾ। ਆ ਵੀ ਇੱਥੇ ਵੀ ਪਲੇਟ ਪਾਈ ਹੈ, ਤਾਂ ਕਰਕੇ ਅੱਧਾ ਇੰਚ ਆਪਾਂ ਕੱਪੜਾ ਘੱਟ ਰੱਖਣਾ ਇੱਥੋਂ ਵੀ। ਇੱਥੇ ਆਪਾਂ ਲਾਵਾਂਗੇ ਡਬਲ ਸਿਲਾਈ। ਠੀਕ ਹੈ ਜੀ, ਇੱਥੇ ਆਪਣਾ ਇੰਨਾ ਫਰਕ ਪਊਗਾ। ਆ ਫਰੰਟ ਹੋ ਗਿਆ, ਬੈਕ ਹੋ ਗਈ, ਇਸ ਤਰੀਕੇ ਨਾਲ। ਤੇ ਹੁਣ ਆਪਣੀ ਆ ਗਈ ਕਮਰ ਵਾਲੀ ਪਲੇਟ। ਜਿਹੜੀ ਇਹ ਵਾਲੀ ਪਲੇਟ ਹੈ ਜੀ, ਇਹਨੂੰ ਜਾਂ ਤਾਂ ਤੁਸੀਂ ਉੱਪਰ ਨੂੰ ਕਰ ਦਿਓ ਤੇ ਜਾਂ ਤੁਸੀਂ ਥੱਲੇ ਨੂੰ ਕਰ ਦਿਓ। ਜੇ ਤੁਸੀਂ ਇਹਨੂੰ ਥੱਲੇ ਨੂੰ ਕਰਨੀ ਆ ਤੇ ਇੱਧਰਲੇ ਪਾਸੇ ਵਾਲੀ ਜਿਹੜੀ ਇਹ ਪਲੇਟ ਹੈ, ਇਹਨੂੰ ਵੀ ਆਪਾਂ ਥੱਲੇ ਨੂੰ ਹੀ ਕਰਨਾ ਹੈਗਾ ਇਸ ਤਰੀਕੇ ਨਾਲ। ਇੱਥੋਂ ਆਪਣਾ ਕੱਪੜਾ ਬਿਲਕੁਲ ਬਰਾਬਰ ਰਹੂਗਾ। ਤੇ ਜਿੱਥੇ ਆਪਣੇ ਹਿੱਪ ਵਾਲੇ ਨਿਸ਼ਾਨ ਆ ਗਏ, ਉੱਥੋਂ ਇਸ ਤਰੀਕੇ ਨਾਲ ਆਪਾਂ ਇਸ ਤਰੀਕੇ ਨਾਲ ਸੂਈ ਰੱਖਾਂਗੇ ਉੱਥੇ, ਤੇ ਆਪਾਂ ਮਸ਼ੀਨ ਨੂੰ ਦੂਜੇ ਪਾਸੇ ਘੁਮਾ ਲਾਂਗੇ ਇਸ ਤਰੀਕੇ ਨਾਲ। ਠੀਕ ਹੈ ਜੀ, ਤੇ ਪੈਰ ਪੈਰ ਦਾ ਆਪਾਂ ਸਿਲਾਈ ਲਾ ਦਾਂਗੇ ਇੱਥੇ, ਖੁੱਲੀ ਇੱਕ ਹੋਰ ਸਿਲਾਈ ਲਾ ਦਾਂਗੇ।
ਇਸ ਤਰੀਕੇ ਨਾਲ ਆਪਣੀ ਫਿਟਿੰਗ ਦੀ ਸਿਲਾਈ ਹੋਣੀ ਚਾਹੀਦੀ ਹੈ, ਤੁਸੀਂ ਦੇਖ ਸਕਦੇ ਹੋ। ਅੱਧਾ ਇੰਚ ਇੱਥੇ ਆਪਣਾ ਕੱਪੜਾ ਘੱਟ ਆ ਫਰੰਟ ਵਾਲਾ ਤੇ ਬੈਕ ਵਾਲਾ ਵੱਧ ਆ। ਅੱਧਾ ਹੀ ਅੱਧਾ ਇੰਚ ਹੀ ਸਾਈਡ ਤੋਂ ਆਪਣਾ ਕੱਪੜਾ ਘੱਟ ਆ ਫਰੰਟ ਵਾਲਾ ਤੇ ਬੈਕ ਵਾਲਾ ਵੱਧ ਆ। ਇੱਥੋਂ ਆਪਣਾ ਕੱਪੜਾ ਬਿਲਕੁਲ ਬਰਾਬਰ ਬਰਾਬਰ ਹੈ। ਇਸ ਤੋਂ ਬਾਅਦ ਦੂਸਰੀ ਸਾਈਡ ਵੀ ਆਪਾਂ ਇਸ ਤਰੀਕੇ ਨਾਲ ਹੀ ਸਿਲਾਈ ਲਾਵਾਂਗੇ। ਹਾਂਜੀ, ਦੂਸਰੇ ਪਾਸੇ ਆਪਣੀ ਫਿਟਿੰਗ ਦੀ ਸਿਲਾਈ ਦੇਖ ਲਓ। ਦੇਖੋ ਜੀ, ਕਮਰ ਵਾਲੀ ਪਲੇਟ ਇੱਧਰ ਵੀ ਆਪਾਂ ਥੱਲੇ ਨੂੰ ਕੀਤੀ ਆ ਤੇ ਇੱਧਰਲੀ ਸਾਈਡ ਵੀ ਆਪਾਂ ਥੱਲੇ ਨੂੰ ਕੀਤੀ ਆ। ਜੇ ਅਗਰ ਤੁਸੀਂ ਕਮਰ ਵਾਲੀ ਪਲੇਟ ਉੱਪਰ ਨੂੰ ਕਰਨੀ ਹੈ ਤਾਂ ਦੋਨੇ ਆਪਣੇ ਉੱਪਰ ਨੂੰ ਹੋਣੀ ਹੈ, ਜੇ ਥੱਲੇ ਨੂੰ ਦੋਨੇ ਆਪਣੇ ਥੱਲੇ ਨੂੰ ਹੋਣੀ ਹੈ। ਦੇਖੋ, ਇੱਥੋਂ ਆਪਣਾ ਕੱਪੜਾ ਬਿਲਕੁਲ ਬਰਾਬਰ ਹੈ, ਕੱਟ ਨਾ ਕੱਟ ਲੱਗੇ ਹੋਏ ਆਪਣੇ, ਤੇ ਇੱਥੋਂ ਆਪਣਾ ਅੱਧਾ ਇੰਚ ਕੱਪੜਾ ਘਟ ਗਿਆ ਫਰੰਟ ਵਾਲਾ। ਤੇ ਇਸ ਤੋਂ ਬਾਅਦ ਆਪਾਂ ਕੀ ਕਰਨਾ ਹੈ ਜੀ, ਜਦੋਂ ਆਪਾਂ ਬਾਜੂ ਜੜਨੀ ਹੁੰਦੀ ਆ, ਜਿਹੜਾ ਆਪਣਾ ਆ ਅੱਧਾ ਇੰਚ ਕੱਪੜਾ ਵਧਿਆ ਬੈਕ ਸਾਈਡ ਤੋਂ, ਤੇ ਇਹਨੂੰ ਆਪਾਂ ਇਸ ਤਰੀਕੇ ਨਾਲ ਕਟਿੰਗ ਕਰ ਦੇਣਾ। ਦੇਖੋ ਇਸ ਤਰ੍ਹਾਂ, ਠੀਕ ਹੈ ਜੀ। ਇਸ ਤਰੀਕੇ ਨਾਲ ਆਪਾਂ ਇੱਥੇ ਬਾਜੂ ਜੜ ਦਿਆਂਗੇ। ਤੇ ਮੈਂ ਉਮੀਦ ਕਰਦੀ ਹਾਂ ਜੀ ਤੁਹਾਨੂੰ ਫਿਟਿੰਗ ਵਾਲੀ ਸਿਲਾਈ ਲਾਉਣ ਦੀ ਸਮਝ ਆ ਗਈ ਹੋਣੀ ਆ। ਤੇ ਅਗਰ ਤੁਹਾਨੂੰ ਮੇਰੀ ਸਿਲਾਈ ਦੀ ਸਮਝ ਆ ਗਈ ਤੇ ਵੀਡੀਓ ਨੂੰ ਵੱਧ ਤੋਂ ਲਾਈਕ ਕਰੋ, ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਬਾਏ ਬਾਏ, ਰੱਬ ਰਾਖਾ।